ਦਿੱਲੀ ਦੇ ਵਿੱਚ ਬੰਬ ਧਮਾਕੇ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਅਲਰਟ ਕਰ ਦਿੱਤਾ ਗਿਆ। ਦੱਸ ਦਈਏ ਕਿ ਧਮਾਕੇ ਨੂੰ ਚਾਹੇ 2-3 ਦਿਨ ਹੋ ਗਏ ਨੇ, ਲੇਕਿਨ ਹਾਲੇ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਗੁਰੂ ਨਗਰੀ ਦੇ ਜੋ ਗੋਲਡਨ ਗੇਟ ਵਿਖੇ ਮੌਜੂਦ ਹੈਗੇ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਨਾਕਾਬੰਦੀ ਹੈ, ਚਾਹੇ ਰਾਤ ਦੀ ਗੱਲ ਕਰੀਏ ਚਾਹੇ ਦਿਨ ਦੀ ਗੱਲ ਕਰੀਏ, ਤਾਂ 24 ਘੰਟੇ ਦੀ ਨਾਕਾਬੰਦੀ ਇੱਥੇ ਕਰ ਦਿੱਤੀ ਗਈ ਆ। ਤਾਂ ਜਿਸ ਤਰ੍ਹਾਂ ਦੇ ਨਾਲ ਦਿੱਲੀ ਵਿਖੇ ਜੋ ਹਾਦਸਾ ਹੋਇਆ, ਬਲਾਸਟ ਹੋਇਆ, ਤਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਲਗਾਤਾਰ ਰੈੱਡ ਅਲਰਟ ਜਾਰੀ ਆ। ਅਗਰ ਕੋਈ ਵੀ ਸ਼ੱਕੀ ਅਨਸਰ ਦਿਖਾਈ ਦਿੰਦਾ ਹੈ, ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਂਦੀ ਆ। ਆਲਾ ਅਧਿਕਾਰੀਆਂ ਵੱਲੋਂ ਲਗਾਤਾਰ ਇਸ ਨਾਕੇ ਦੇ ਉੱਤੇ ਜੋ ਡੇਲੀ ਚੈਕਿੰਗ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ ਕਿ ਮੁਲਾਜ਼ਮ ਜਿਹੜੇ ਨੇ 24 ਘੰਟੇ ਤੈਨਾਤ ਹੈਗੇ ਆ ਕਿ ਨਹੀਂ ਹੈਗੇ, ਕਿਉਂਕਿ ਪਹਿਲਾਂ ਜ਼ਰੂਰ ਇਹ ਵੀ ਦੇਖਣ ਨੂੰ ਮਿਲਿਆ ਕਿ ਇਸੇ ਜਗ੍ਹਾ ਦੇ ਉੱਤੇ ਜਿਹੜੇ ਮੁਲਾਜ਼ਮ ਸੀਗੇ ਉਹ ਨਹੀਂ ਸੀ ਤੈਨਾਤ ਰਹਿੰਦੇ। ਡਿਊਟੀ ਲੱਗਦੀ ਸੀਗੀ ਲੇਕਿਨ ਇਸ ਜਗ੍ਹਾ ਤੇ ਮੌਜੂਦ ਨਹੀਂ ਸੀ ਹੁੰਦੇ ਮੁਲਾਜ਼ਮ। ਤਾਂ ਹੁਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਗਰ ਕੋਈ ਮੂੰਹ ਬੰਨ੍ਹ ਕੇ ਵੀ ਮੋਟਰਸਾਈਕਲ, ਟੂ ਵੀਲਰ ਜਾਂ ਫਿਰ ਗੱਡੀ ਦੇ ਉੱਤੇ ਆਉਂਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਚਾਹੇ ਗੱਲ ਹੋਵੇ ਚਲਾਨ ਦੀ, ਚਾਹੇ ਗੱਲ ਹੋਵੇ ਪਰਚੇ ਦੀ। ਤਾਂ ਜੇਕਰ ਕੋਈ ਸ਼ਰਾਰਤੀ ਅਨਸਰ ਲੱਭਦਾ ਜਾਂ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਹੈ ਜੋ ਕਾਨੂੰਨੀ ਕਾਰਵਾਈ ਲਗਾਤਾਰ ਕੀਤੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੂੰ ਵੀ ਜਿਹੜਾ ਲਗਾਤਾਰ ਇੱਥੇ ਰੋਕਿਆ ਜਾ ਰਿਹਾ। ਤਾਂ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਇੱਥੇ ਚੈੱਕ ਕੀਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਗੱਡੀਆਂ ਨੂੰ, ਟੂ ਵੀਲਰਸ ਨੂੰ, ਫੋਰ ਵੀਲਰਸ ਨੂੰ, ਹਰ ਕਿਸੇ ਨੂੰ ਇੱਥੇ ਰੋਕ ਕੇ ਜਿਹੜਾ ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿੱਥੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਪੈਂਦਾ ਤਾਂ ਉਸ ਨੂੰ ਖਿਲਾਰ ਕੇ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਬਹੁਤ ਜ਼ਰੂਰੀ ਵੀ ਆ ਕਿਉਂਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਗੁਰੂ ਘਰਾਂ ਦੇ ਵਿੱਚ ਜੋ ਆ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਇਸੇ ਗੁਰੂ ਨਗਰੀ ਤੋਂ ਹੁੰਦੇ ਹੋਏ ਜੋ ਲੋਕ ਨੇ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੇ ਨੇ, ਕਿਉਂਕਿ ਬਾਰਡਰ ਬੈਲਟ ਦੇ ਬਿਲਕੁਲ ਨਾਲ ਪਹਿਲਾ ਸ਼ਹਿਰ ਕਹਿ ਸਕਦੇ ਹਾਂ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਤਾਂ ਇਸੇ ਕਰਕੇ ਜੋ ਇਸ ਇਲਾਕੇ ਦੀ ਖਾਸ ਤੌਰ ਦੇ ਉੱਤੇ ਜਿਹੜੀ ਹੈ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਤਾਂ ਉੱਥੇ ਹੀ ਦੇਖ ਸਕਦੇ ਹੋ ਅਧਿਕਾਰੀ ਲਗਾਤਾਰ ਚੈਕਿੰਗ ਕਰਦੇ ਦਿਖਾਈ ਦੇ ਰਹੇ ਆ ਤੇ ਅਧਿਕਾਰੀਆਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਕਿੰਨੇ ਵਜੇ ਦੀ ਚੈਕਿੰਗ ਜਿਹੜੀ ਹੈ ਸ਼ੁਰੂ ਹੈ ਜੀ ਇਸ ਜਗ੍ਹਾ ਦੇ ਉੱਤੇ?
ਸਰ ਜੀ, 8 ਵਜੇ ਦੀ ਚੈਕਿੰਗ ਹੈ ਜੀ, ਸ਼ੁਰੂ ਹੈ ਜੀ।
ਤਾਂ ਖਾਸ ਤੌਰ ਤੇ ਦਿੱਲੀ ਧਮਾਕੇ ਤੋਂ ਬਾਅਦ ਜਿਹੜਾ ਇੱਥੇ ਨਾਕਾਬੰਦੀ ਵਧਾਈ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਅੰਮ੍ਰਿਤਸਰ ਦੀ ਜੋ ਮੇਨ ਐਂਟਰੀ ਆ, ਉਹ ਮੇਨ ਐਂਟਰੀ ਆ ਜੀ, ਇੱਥੇ ਚੈਕਿੰਗ ਕਰਨੀ ਬੜੀ ਜ਼ਰੂਰੀ ਆ ਜੀ।
ਕਿਉਂਕਿ ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਜੀ ਕੋਈ ਵੀ ਗਲਤ ਅਨਸਰ ਹੈ, ਉਹ ਤੇ ਬਣਦੀ ਕਾਰਵਾਈ ਤੇ ਕੀਤੀ ਜਾਏਗੀ ਨਾ। ਜਿਹੜਾ ਕੋਈ ਗਲਤ ਅਨਸਰ ਹੈ, ਐਂਟਰ ਕਰੇਗਾ, ਅਸੀਂ ਪਹਿਲਾਂ ਹੀ ਚੈਕਿੰਗ ਕਰ ਰਹੇ ਆ ਤੇ ਚੈਕਿੰਗ ਦੌਰਾਨ ਜੋ ਵੀ ਗਲਤ ਅਨਸਰ ਆ, ਆਪਾਂ ਤੇ ਸਖਤ ਸਖਤ ਕਾਰਵਾਈ ਕਰਾਂਗੇ।
ਖਾਸ ਹਦਾਇਤਾਂ ਵੱਡੇ ਅਫਸਰਾਂ ਵੱਲੋਂ ਕਿਹੜੀਆਂ ਦਿੱਤੀਆਂ ਗਈਆਂ ਨੇ ਇਸ ਚੈਕਿੰਗ ਦੇ ਉੱਤੇ? ਕਿਉਂਕਿ ਗੋਲਡਨ ਗੇਟ ਇੱਕ ਐਂਟਰੀ ਪੁਆਇੰਟ ਹੈ, ਦੇਸ਼ ਵਿਦੇਸ਼ 'ਚ ਫੇਮਸ ਹੈ ਗੋਲਡਨ ਗੇਟ, ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਹਾਂ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਉਹਨਾਂ ਦੀ ਹਦਾਇਤ ਹੈ, ਅਫਸਰ ਸਾਹਿਬਾਨ ਦੀ ਹਦਾਇਤ ਹੈ ਵੀ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਚੈਕਿੰਗ ਕੀਤੀ ਜਾਵੇ ਇਹਨਾਂ ਦੀ, ਕਿ ਆਪਣੇ ਸ਼ਹਿਰ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਖਾਸ ਹਦਾਇਤਾਂ ਜੋ ਨੇ ਆਲਾ ਅਧਿਕਾਰੀਆਂ ਵੱਲੋਂ ਵੀ ਦਿੱਤੀਆਂ ਗਈਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅੱਜ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਘਟਨਾਕ੍ਰਮ ਹੁੰਦਾ, ਬਲਾਸਟ ਹੁੰਦਾ, ਧਮਾਕਾ ਹੁੰਦਾ, ਤਾਂ ਪੂਰੇ ਦੇਸ਼ ਭਰ ਦੇ ਵਿੱਚ ਉਸ ਧਮਾਕੇ ਦੀ ਗੂੰਜ ਜਿਹੜੀ ਆ ਜਾਂਦੀ ਹੈ, ਕਿਉਂਕਿ ਜੋ ਨਜਾਇਜ਼ ਤੌਰ ਦੇ ਉੱਤੇ ਲੋਕ ਜਿਹੜੇ ਆ ਉਸ ਦੇ ਵਿੱਚ ਧਮਾਕੇ ਦੇ ਵਿੱਚ ਘਾਇਲ ਵੀ ਹੋਏ ਨੇ, ਕਈਆਂ ਦੀ ਮੌਤ ਵੀ ਹੋਈ ਹੈ। ਤਾਂ ਉਸ ਤੋਂ ਬਾਅਦ ਕਾਫੀ ਦੁਖਦਾਇਕ ਖਬਰ ਹੈ। ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੈੱਡ Alert ਕਰ ਦਿੱਤਾ ਜਾਂਦਾ ਹੈ। ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਤਰ੍ਹਾਂ ਨਾਲ ਤੁਹਾਨੂੰ ਦੱਸਿਆ ਕਿ ਅੱਜ ਚਾਹੇ ਉਸ ਧਮਾਕੇ ਨੂੰ 2 ਦਿਨ ਹੋ ਚੁੱਕੇ ਨੇ, ਲੇਕਿਨ ਗੁਰੂ ਨਗਰੀ 'ਚ ਲਗਾਤਾਰ ਰੈੱਡ Alert ਤੇ ਜੋ ਹੋਣ ਦੇ ਬਾਵਜੂਦ ਜਿਹੜਾ ਹੈ ਇੱਥੇ ਜਿਹੜੀ ਚੈਕਿੰਗ ਹੈ ਲਗਾਤਾਰ ਕੀਤੀ ਗਈ ਹੈ। ਲਗਾਤਾਰ ਹਰ ਕਿਸੇ ਦੀ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸ਼ਰਾਰਤੀ ਅਨਸਰ ਲੱਗਦਾ, ਪੁਲਿਸ ਨੂੰ ਸ਼ੱਕ ਪੈਂਦਾ ਕਿ ਇਹ ਇਸ ਦੇ ਜਿਹੜੇ ਕੋਈ ਦੂਜੇ ਤਰੀਕੇ ਦੇ ਕੋਈ ਲਿੰਕ ਹੋ ਸਕਦੇ ਨੇ, ਕੋਈ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਾਲ ਲਿੰਕ ਹੋ ਸਕਦੇ ਨੇ, ਤਾਂ ਉਸਦੀ ਪੂਰੀ ਪੜਤਾਲ ਕਰਕੇ ਜਿਹੜਾ ਉਸਦੀ ਫੇਰ ਉਸ ਨੂੰ ਜਾਣ ਦਿੱਤਾ ਜਾਂਦਾ। ਜੇਕਰ ਉਸਦੇ ਲਿੰਕ ਹੁੰਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਜੇਕਰ ਨਹੀਂ ਲਿੰਕ ਪਾਏ ਜਾਂਦੇ ਜਾਂ ਫਿਰ ਨਹੀਂ ਉਹੋ ਜਿਹੇ ਹਾਲਾਤ ਦੇਖੇ ਤਾਂ ਉਸ ਨੂੰ ਜਿਹੜਾ ਖਾਸ ਤੌਰ ਦੇ ਉੱਤੇ ਉਸ ਨੂੰ ਭੇਜਿਆ ਜਾਂਦਾ, ਲੇਕਿਨ ਜੇਕਰ ਇਸ ਦੇ ਲਿੰਕ ਪਾਏ ਜਾਂਦੇ ਨੇ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰ ਹੈ ਉਹ ਸਾਂਝੀ ਕਰਦੇ ਰਵਾਂਗੇ ਗੁਰੂ ਨਗਰੀ ਨਾਲ ਸੰਬੰਧਿਤ। ਤਾਂ ਚੈਕਿੰਗ ਦਰਮਿਆਨ ਜੋ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਜਿਹੜੀ ਚੈਕਿੰਗ, ਦੱਸ ਦਈਏ ਕਿ ਚੈਕਿੰਗ ਜੋ ਹੈ ਵਧਾਈ ਗਈ ਹੈ, ਰੈੱਡ Alert ਜੋ ਹੋਇਆ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ 'ਚ ਰੈੱਡ Alert ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਜੋ ਨੇ ਉਹ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਦਿੱਲੀ ਦੇ ਵਿੱਚ ਬੰਬ ਧਮਾਕੇ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਅਲਰਟ ਕਰ ਦਿੱਤਾ ਗਿਆ। ਦੱਸ ਦਈਏ ਕਿ ਧਮਾਕੇ ਨੂੰ ਚਾਹੇ 2-3 ਦਿਨ ਹੋ ਗਏ ਨੇ, ਲੇਕਿਨ ਹਾਲੇ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਗੁਰੂ ਨਗਰੀ ਦੇ ਜੋ ਗੋਲਡਨ ਗੇਟ ਵਿਖੇ ਮੌਜੂਦ ਹੈਗੇ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਨਾਕਾਬੰਦੀ ਹੈ, ਚਾਹੇ ਰਾਤ ਦੀ ਗੱਲ ਕਰੀਏ ਚਾਹੇ ਦਿਨ ਦੀ ਗੱਲ ਕਰੀਏ, ਤਾਂ 24 ਘੰਟੇ ਦੀ ਨਾਕਾਬੰਦੀ ਇੱਥੇ ਕਰ ਦਿੱਤੀ ਗਈ ਆ। ਤਾਂ ਜਿਸ ਤਰ੍ਹਾਂ ਦੇ ਨਾਲ ਦਿੱਲੀ ਵਿਖੇ ਜੋ ਹਾਦਸਾ ਹੋਇਆ, ਬਲਾਸਟ ਹੋਇਆ, ਤਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਲਗਾਤਾਰ ਰੈੱਡ ਅਲਰਟ ਜਾਰੀ ਆ। ਅਗਰ ਕੋਈ ਵੀ ਸ਼ੱਕੀ ਅਨਸਰ ਦਿਖਾਈ ਦਿੰਦਾ ਹੈ, ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਂਦੀ ਆ। ਆਲਾ ਅਧਿਕਾਰੀਆਂ ਵੱਲੋਂ ਲਗਾਤਾਰ ਇਸ ਨਾਕੇ ਦੇ ਉੱਤੇ ਜੋ ਡੇਲੀ ਚੈਕਿੰਗ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ ਕਿ ਮੁਲਾਜ਼ਮ ਜਿਹੜੇ ਨੇ 24 ਘੰਟੇ ਤੈਨਾਤ ਹੈਗੇ ਆ ਕਿ ਨਹੀਂ ਹੈਗੇ, ਕਿਉਂਕਿ ਪਹਿਲਾਂ ਜ਼ਰੂਰ ਇਹ ਵੀ ਦੇਖਣ ਨੂੰ ਮਿਲਿਆ ਕਿ ਇਸੇ ਜਗ੍ਹਾ ਦੇ ਉੱਤੇ ਜਿਹੜੇ ਮੁਲਾਜ਼ਮ ਸੀਗੇ ਉਹ ਨਹੀਂ ਸੀ ਤੈਨਾਤ ਰਹਿੰਦੇ। ਡਿਊਟੀ ਲੱਗਦੀ ਸੀਗੀ ਲੇਕਿਨ ਇਸ ਜਗ੍ਹਾ ਤੇ ਮੌਜੂਦ ਨਹੀਂ ਸੀ ਹੁੰਦੇ ਮੁਲਾਜ਼ਮ। ਤਾਂ ਹੁਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਗਰ ਕੋਈ ਮੂੰਹ ਬੰਨ੍ਹ ਕੇ ਵੀ ਮੋਟਰਸਾਈਕਲ, ਟੂ ਵੀਲਰ ਜਾਂ ਫਿਰ ਗੱਡੀ ਦੇ ਉੱਤੇ ਆਉਂਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਚਾਹੇ ਗੱਲ ਹੋਵੇ ਚਲਾਨ ਦੀ, ਚਾਹੇ ਗੱਲ ਹੋਵੇ ਪਰਚੇ ਦੀ। ਤਾਂ ਜੇਕਰ ਕੋਈ ਸ਼ਰਾਰਤੀ ਅਨਸਰ ਲੱਭਦਾ ਜਾਂ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਹੈ ਜੋ ਕਾਨੂੰਨੀ ਕਾਰਵਾਈ ਲਗਾਤਾਰ ਕੀਤੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੂੰ ਵੀ ਜਿਹੜਾ ਲਗਾਤਾਰ ਇੱਥੇ ਰੋਕਿਆ ਜਾ ਰਿਹਾ। ਤਾਂ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਇੱਥੇ ਚੈੱਕ ਕੀਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਗੱਡੀਆਂ ਨੂੰ, ਟੂ ਵੀਲਰਸ ਨੂੰ, ਫੋਰ ਵੀਲਰਸ ਨੂੰ, ਹਰ ਕਿਸੇ ਨੂੰ ਇੱਥੇ ਰੋਕ ਕੇ ਜਿਹੜਾ ਹੈ, ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿੱਥੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਪੈਂਦਾ ਤਾਂ ਉਸ ਨੂੰ ਖਿਲਾਰ ਕੇ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਬਹੁਤ ਜ਼ਰੂਰੀ ਵੀ ਆ ਕਿਉਂਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਗੁਰੂ ਘਰਾਂ ਦੇ ਵਿੱਚ ਜੋ ਆ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਇਸੇ ਗੁਰੂ ਨਗਰੀ ਤੋਂ ਹੁੰਦੇ ਹੋਏ ਜੋ ਲੋਕ ਨੇ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੇ ਨੇ, ਕਿਉਂਕਿ ਬਾਰਡਰ ਬੈਲਟ ਦੇ ਬਿਲਕੁਲ ਨਾਲ ਪਹਿਲਾ ਸ਼ਹਿਰ ਕਹਿ ਸਕਦੇ ਆ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਤਾਂ ਇਸੇ ਕਰਕੇ ਜੋ ਇਸ ਇਲਾਕੇ ਦੀ ਖਾਸ ਤੌਰ ਦੇ ਉੱਤੇ ਜਿਹੜੀ ਹੈ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਤਾਂ ਉੱਥੇ ਹੀ ਦੇਖ ਸਕਦੇ ਹੋ ਅਧਿਕਾਰੀ ਲਗਾਤਾਰ ਚੈਕਿੰਗ ਕਰਦੇ ਦਿਖਾਈ ਦੇ ਰਹੇ ਆ ਤੇ ਅਧਿਕਾਰੀਆਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਕਿੰਨੇ ਵਜੇ ਦੀ ਚੈਕਿੰਗ ਜਿਹੜੀ ਹੈ ਸ਼ੁਰੂ ਹੈ ਜੀ ਇਸ ਜਗ੍ਹਾ ਦੇ ਉੱਤੇ?
ਸਰ ਜੀ, 8 ਵਜੇ ਦੀ ਚੈਕਿੰਗ ਹੈ ਜੀ, ਸ਼ੁਰੂ ਹੈ ਜੀ।
ਤਾਂ ਖਾਸ ਤੌਰ ਤੇ ਦਿੱਲੀ ਧਮਾਕੇ ਤੋਂ ਬਾਅਦ ਜਿਹੜਾ ਇੱਥੇ ਨਾਕਾਬੰਦੀ ਵਧਾਈ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਅੰਮ੍ਰਿਤਸਰ ਦੀ ਜੋ ਮੇਨ ਐਂਟਰੀ ਆ, ਉਹ ਮੇਨ ਐਂਟਰੀ ਆ ਜੀ, ਇੱਥੇ ਚੈਕਿੰਗ ਕਰਨੀ ਬੜੀ ਜ਼ਰੂਰੀ ਹੈ ਜੀ।
ਕਿਉਂਕਿ ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਜੀ ਕੋਈ ਵੀ ਗਲਤ ਅਨਸਰ ਹੈ ਉਹ ਤੇ ਬਣਦੀ ਕਾਰਵਾਈ ਤੇ ਕੀਤੀ ਜਾਏਗੀ ਨਾ। ਜਿਹੜਾ ਕੋਈ ਗਲਤ ਅਨਸਰ ਹੈ ਐਂਟਰ ਕਰੇਗਾ, ਅਸੀਂ ਪਹਿਲਾਂ ਹੀ ਚੈਕਿੰਗ ਕਰ ਰਹੇ ਹਾਂ ਤੇ ਚੈਕਿੰਗ ਦੌਰਾਨ ਜੋ ਵੀ ਗਲਤ ਆਨਸਰ ਆ, ਆਪਾਂ ਤੇ ਸਖਤ ਸਖਤ ਕਾਰਵਾਈ ਕਰਾਂਗੇ।
ਖਾਸ ਹਦਾਇਤਾਂ ਵੱਡੇ ਅਫਸਰਾਂ ਵੱਲੋਂ ਕਿਹੜੀਆਂ ਦਿੱਤੀਆਂ ਗਈਆਂ ਨੇ ਇਸ ਚੈਕਿੰਗ ਦੇ ਉੱਤੇ, ਕਿਉਂਕਿ ਗੋਲਡਨ ਗੇਟ ਇੱਕ ਐਂਟਰੀ ਪੁਆਇੰਟ ਹੈ, ਦੇਸ਼ ਵਿਦੇਸ਼ 'ਚ ਫੇਮਸ ਹੈ ਗੋਲਡਨ ਗੇਟ, ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਹਾਂ।
ਹਾਂਜੀ, ਬਿਲਕੁਲ ਠੀਕ ਹੈ ਜੀ। ਉਹਨਾਂ ਦੀ ਹਦਾਇਤ ਹੈ, ਅਫਸਰ ਸਾਹਿਬਾਨ ਦੀ ਹਦਾਇਤ ਹੈ ਵੀ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਚੈਕਿੰਗ ਕੀਤੀ ਜਾਵੇ ਇਹਨਾਂ ਦੀ, ਕਿ ਆਪਣੇ ਸ਼ਹਿਰ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਖਾਸ ਹਦਾਇਤਾਂ ਜੋ ਨੇ ਆਲਾ ਅਧਿਕਾਰੀਆਂ ਵੱਲੋਂ ਵੀ ਦਿੱਤੀਆਂ ਗਈਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅੱਜ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਘਟਨਾਕ੍ਰਮ ਹੁੰਦਾ, ਬਲਾਸਟ ਹੁੰਦਾ, ਧਮਾਕਾ ਹੁੰਦਾ, ਤਾਂ ਪੂਰੇ ਦੇਸ਼ ਭਰ ਦੇ ਵਿੱਚ ਉਸ ਧਮਾਕੇ ਦੀ ਗੂੰਜ ਜਿਹੜੀ ਆ ਜਾਂਦੀ ਹੈ, ਕਿਉਂਕਿ ਜੋ ਨਜਾਇਜ਼ ਤੌਰ ਦੇ ਉੱਤੇ ਲੋਕ ਜਿਹੜੇ ਆ ਉਸ ਦੇ ਵਿੱਚ ਧਮਾਕੇ ਦੇ ਵਿੱਚ ਘਾਇਲ ਵੀ ਹੋਏ ਨੇ, ਕਈਆਂ ਦੀ ਮੌਤ ਵੀ ਹੋਈ ਹੈ। ਤਾਂ ਉਸ ਤੋਂ ਬਾਅਦ ਕਾਫੀ ਦੁਖਦਾਇਕ ਖਬਰ ਹੈ। ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੈੱਡ ਅਲਰਟ ਕਰ ਦਿੱਤਾ ਜਾਂਦਾ ਹੈ। ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਤਰ੍ਹਾਂ ਨਾਲ ਤੁਹਾਨੂੰ ਦੱਸਿਆ ਕਿ ਅੱਜ ਚਾਹੇ ਉਸ ਧਮਾਕੇ ਨੂੰ 2 ਦਿਨ ਹੋ ਚੁੱਕੇ ਨੇ, ਲੇਕਿਨ ਗੁਰੂ ਨਗਰੀ 'ਚ ਲਗਾਤਾਰ ਰੈੱਡ ਅਲਰਟ ਦੇ ਜੋ ਹੋਣ ਦੇ ਬਾਵਜੂਦ ਜਿਹੜਾ ਹੈ ਇੱਥੇ ਜਿਹੜੀ ਚੈਕਿੰਗ ਹੈ ਲਗਾਤਾਰ ਕੀਤੀ ਗਈ ਹੈ। ਲਗਾਤਾਰ ਹਰ ਕਿਸੇ ਦੀ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸ਼ਰਾਰਤੀ ਅਨਸਰ ਲੱਗਦਾ, ਪੁਲਿਸ ਨੂੰ ਸ਼ੱਕ ਪੈਂਦਾ ਕਿ ਇਹ ਇਸ ਦੇ ਜਿਹੜੇ ਕੋਈ ਦੂਜੇ ਤਰੀਕੇ ਦੇ ਕੋਈ ਲਿੰਕ ਹੋ ਸਕਦੇ ਨੇ, ਕੋਈ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਾਲ ਲਿੰਕ ਹੋ ਸਕਦੇ ਨੇ, ਤਾਂ ਉਸਦੀ ਪੂਰੀ ਪੜਤਾਲ ਕਰਕੇ ਜਿਹੜਾ ਉਸਦੀ ਫੇਰ ਉਸ ਨੂੰ ਜਾਣ ਦਿੱਤਾ ਜਾਂਦਾ। ਜੇਕਰ ਉਸਦੇ ਲਿੰਕ ਹੁੰਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ, ਜੇਕਰ ਨਹੀਂ ਲਿੰਕ ਪਾਏ ਜਾਂਦੇ ਜਾਂ ਫਿਰ ਨਹੀਂ ਉਹੋ ਜਿਹੇ ਹਾਲਾਤ ਦਿਖੇ ਤਾਂ ਉਸ ਨੂੰ ਜਿਹੜਾ ਖਾਸ ਤੌਰ ਦੇ ਉੱਤੇ ਉਸ ਨੂੰ ਭੇਜਿਆ ਜਾਂਦਾ, ਲੇਕਿਨ ਜੇਕਰ ਇਸ ਦੇ ਲਿੰਕ ਪਾਏ ਜਾਂਦੇ ਨੇ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰ ਹੈ ਉਹ ਸਾਂਝੀ ਕਰਦੇ ਰਵਾਂਗੇ ਗੁਰੂ ਨਗਰੀ ਨਾਲ ਸੰਬੰਧਿਤ। ਤਾਂ ਚੈਕਿੰਗ ਦਰਮਿਆਨ ਜੋ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਜਿਹੜੀ ਚੈਕਿੰਗ, ਦੱਸ ਦਈਏ ਕਿ ਚੈਕਿੰਗ ਜੋ ਹੈ ਵਧਾਈ ਗਈ ਹੈ, ਰੈੱਡ ਅਲਰਟ ਜੋ ਹੋਇਆ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ 'ਚ ਰੈੱਡ ਅਲਰਟ ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਜੋ ਨੇ ਉਹ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੀ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਦਿੱਲੀ ਦੇ ਵਿੱਚ ਬੰਬ ਧਮਾਕੇ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਅਲਰਟ ਕਰ ਦਿੱਤਾ ਗਿਆ। ਦੱਸ ਦਈਏ ਕਿ ਧਮਾਕੇ ਨੂੰ ਚਾਹੇ 2-3 ਦਿਨ ਹੋ ਗਏ ਨੇ, ਲੇਕਿਨ ਹਾਲੇ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਗੁਰੂ ਨਗਰੀ ਦੇ ਜੋ ਗੋਲਡਨ ਗੇਟ ਵਿਖੇ ਮੌਜੂਦ ਹੈਗੇ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਨਾਕਾਬੰਦੀ ਹੈ, ਚਾਹੇ ਰਾਤ ਦੀ ਗੱਲ ਕਰੀਏ ਚਾਹੇ ਦਿਨ ਦੀ ਗੱਲ ਕਰੀਏ, ਤਾਂ 24 ਘੰਟੇ ਦੀ ਨਾਕਾਬੰਦੀ ਇੱਥੇ ਕਰ ਦਿੱਤੀ ਗਈ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਦਿੱਲੀ ਵਿਖੇ ਜੋ ਹਾਦਸਾ ਹੋਇਆ, ਬਲਾਸਟ ਹੋਇਆ, ਤਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਲਗਾਤਾਰ ਰੈੱਡ Alert ਜਾਰੀ ਹੈ। ਅਗਰ ਕੋਈ ਵੀ ਸ਼ੱਕੀ ਅਨਸਰ ਦਿਖਾਈ ਦਿੰਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਂਦੀ ਆ। ਆਲਾ ਅਧਿਕਾਰੀਆਂ ਵੱਲੋਂ ਲਗਾਤਾਰ ਇਸ ਨਾਕੇ ਦੇ ਉੱਤੇ ਜੋ ਡੇਲੀ ਚੈਕਿੰਗ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ ਕਿ ਮੁਲਾਜ਼ਮ ਜਿਹੜੇ ਨੇ 24 ਘੰਟੇ ਤੈਨਾਤ ਹੈਗੇ ਆ ਕਿ ਨਹੀਂ ਹੈਗੇ, ਕਿਉਂਕਿ ਪਹਿਲਾਂ ਜ਼ਰੂਰ ਇਹ ਵੀ ਦੇਖਣ ਨੂੰ ਮਿਲਿਆ ਕਿ ਇਸੇ ਜਗ੍ਹਾ ਦੇ ਉੱਤੇ ਜਿਹੜੇ ਮੁਲਾਜ਼ਮ ਸੀਗੇ ਉਹ ਨਹੀਂ ਸੀ ਤੈਨਾਤ ਰਹਿੰਦੇ। ਡਿਊਟੀ ਲੱਗਦੀ ਸੀਗੀ ਲੇਕਿਨ ਇਸ ਜਗ੍ਹਾ ਤੇ ਮੌਜੂਦ ਨਹੀਂ ਸੀ ਹੁੰਦੇ ਮੁਲਾਜ਼ਮ। ਤਾਂ ਹੁਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਗਰ ਕੋਈ ਮੂੰਹ ਬੰਨ੍ਹ ਕੇ ਵੀ ਮੋਟਰਸਾਈਕਲ, ਟੂ ਵੀਲਰ ਜਾਂ ਫਿਰ ਗੱਡੀ ਦੇ ਉੱਤੇ ਆਉਂਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਚਾਹੇ ਗੱਲ ਹੋਵੇ ਚਲਾਨ ਦੀ, ਚਾਹੇ ਗੱਲ ਹੋਵੇ ਪਰਚੇ ਦੀ। ਤਾਂ ਜੇਕਰ ਕੋਈ ਸ਼ਰਾਰਤੀ ਅਨਸਰ ਲੱਭਦਾ ਜਾਂ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਹੈ ਜੋ ਕਾਨੂੰਨੀ ਕਾਰਵਾਈ ਲਗਾਤਾਰ ਕੀਤੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੂੰ ਵੀ ਜਿਹੜਾ ਲਗਾਤਾਰ ਇੱਥੇ ਰੋਕਿਆ ਜਾ ਰਿਹਾ। ਤਾਂ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਇੱਥੇ ਚੈੱਕ ਕੀਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਗੱਡੀਆਂ ਨੂੰ, ਟੂ ਵੀਲਰਸ ਨੂੰ, ਫੋਰ ਵੀਲਰਸ ਨੂੰ, ਹਰ ਕਿਸੇ ਨੂੰ ਇੱਥੇ ਰੋਕ ਕੇ ਜਿਹੜਾ ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿੱਥੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਪੈਂਦਾ ਤਾਂ ਉਸ ਨੂੰ ਖਿਲਾਰ ਕੇ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਬਹੁਤ ਜ਼ਰੂਰੀ ਵੀ ਆ ਕਿਉਂਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਗੁਰੂ ਘਰਾਂ ਦੇ ਵਿੱਚ ਜੋ ਆ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਇਸੇ ਗੁਰੂ ਨਗਰੀ ਤੋਂ ਹੁੰਦੇ ਹੋਏ ਜੋ ਲੋਕ ਨੇ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੇ ਨੇ, ਕਿਉਂਕਿ ਬਾਰਡਰ ਬੈਲਟ ਦੇ ਬਿਲਕੁਲ ਨਾਲ ਪਹਿਲਾ ਸ਼ਹਿਰ ਕਹਿ ਸਕਦੇ ਹਾਂ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਤਾਂ ਇਸੇ ਕਰਕੇ ਜੋ ਇਸ ਇਲਾਕੇ ਦੀ ਖਾਸ ਤੌਰ ਦੇ ਉੱਤੇ ਜਿਹੜੀ ਹੈ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਤਾਂ ਉੱਥੇ ਹੀ ਦੇਖ ਸਕਦੇ ਅਧਿਕਾਰੀ ਲਗਾਤਾਰ ਚੈਕਿੰਗ ਕਰਦੇ ਦਿਖਾਈ ਦੇ ਰਹੀ ਹੈ ਤੇ ਅਧਿਕਾਰੀਆਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਕਿੰਨੇ ਵਜੇ ਦੀ ਚੈਕਿੰਗ ਜਿਹੜੀ ਹੈ ਸ਼ੁਰੂ ਹੈ ਜੀ ਇਸ ਜਗ੍ਹਾ ਦੇ ਉੱਤੇ?
ਸਰ ਜੀ, 8 ਵਜੇ ਦੀ ਚੈਕਿੰਗ ਹੈ ਜੀ, ਸ਼ੁਰੂ ਹੈ ਜੀ।
ਤਾਂ ਖਾਸ ਤੌਰ ਤੇ ਦਿੱਲੀ ਧਮਾਕੇ ਤੋਂ ਬਾਅਦ ਜਿਹੜਾ ਇੱਥੇ ਨਾਕਾਬੰਦੀ ਵਧਾਈ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਅੰਮ੍ਰਿਤਸਰ ਦੀ ਜੋ ਮੇਨ ਐਂਟਰੀ ਆ, ਉਹ ਮੇਨ ਐਂਟਰੀ ਆ ਜੀ, ਇੱਥੇ ਚੈਕਿੰਗ ਕਰਨੀ ਬੜੀ ਜ਼ਰੂਰੀ ਹੈ ਜੀ।
ਕਿਉਂਕਿ ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਜੀ ਕੋਈ ਵੀ ਗਲਤ ਅਨਸਰ ਹੈ ਉਹ ਤੇ ਬਣਦੀ ਕਾਰਵਾਈ ਤੇ ਕੀਤੀ ਜਾਏਗੀ ਨਾ। ਜਿਹੜਾ ਕੋਈ ਗਲਤ ਅਨਸਰ ਹੈ ਐਂਟਰ ਕਰੇਗਾ, ਅਸੀਂ ਪਹਿਲਾਂ ਹੀ ਚੈਕਿੰਗ ਕਰ ਰਹੇ ਹਾਂ ਤੇ ਚੈਕਿੰਗ ਦੌਰਾਨ ਜੋ ਵੀ ਗਲਤ ਅਨਸਰ ਆ, ਆਪਾਂ ਤੇ ਸਖਤ ਸਖਤ ਕਾਰਵਾਈ ਕਰਾਂਗੇ।
ਖਾਸ ਹਦਾਇਤਾਂ ਵੱਡੇ ਅਫਸਰਾਂ ਵੱਲੋਂ ਕਿਹੜੀਆਂ ਦਿੱਤੀਆਂ ਗਈਆਂ ਨੇ ਇਸ ਚੈਕਿੰਗ ਦੇ ਉੱਤੇ? ਕਿਉਂਕਿ ਗੋਲਡਨ ਗੇਟ ਇੱਕ ਐਂਟਰੀ ਪੁਆਇੰਟ ਹੈ, ਦੇਸ਼ ਵਿਦੇਸ਼ 'ਚ ਫੇਮਸ ਹੈ ਗੋਲਡਨ ਗੇਟ, ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਹਾਂ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਉਹਨਾਂ ਦੀ ਹਦਾਇਤ ਹੈ, ਅਫਸਰ ਸਾਹਿਬਾਨ ਦੀ ਹਦਾਇਤ ਹੈ ਵੀ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਚੈਕਿੰਗ ਕੀਤੀ ਜਾਵੇ ਇਹਨਾਂ ਦੀ, ਕਿ ਆਪਣੇ ਸ਼ਹਿਰ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ। ਹਾਂਜੀ।
ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਖਾਸ ਹਦਾਇਤਾਂ ਜੋ ਨੇ ਆਲਾ ਅਧਿਕਾਰੀਆਂ ਵੱਲੋਂ ਵੀ ਦਿੱਤੀਆਂ ਗਈਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅੱਜ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਘਟਨਾਕ੍ਰਮ ਹੁੰਦਾ, ਬਲਾਸਟ ਹੁੰਦਾ, ਧਮਾਕਾ ਹੁੰਦਾ, ਤਾਂ ਪੂਰੇ ਦੇਸ਼ ਭਰ ਦੇ ਵਿੱਚ ਉਸ ਧਮਾਕੇ ਦੀ ਗੂੰਜ ਜਿਹੜੀ ਆ ਜਾਂਦੀ ਹੈ, ਕਿਉਂਕਿ ਜੋ ਨਜਾਇਜ਼ ਤੌਰ ਦੇ ਉੱਤੇ ਲੋਕ ਜਿਹੜੇ ਆ ਉਸ ਦੇ ਵਿੱਚ ਧਮਾਕੇ ਦੇ ਵਿੱਚ ਘਾਇਲ ਵੀ ਹੋਏ ਨੇ, ਕਈਆਂ ਦੀ ਮੌਤ ਵੀ ਹੋਈ ਹੈ। ਤਾਂ ਉਸ ਤੋਂ ਬਾਅਦ ਕਾਫੀ ਦੁਖਦਾਇਕ ਖਬਰ ਹੈ। ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੈੱਡ Alert ਕਰ ਦਿੱਤਾ ਜਾਂਦਾ ਹੈ। ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਤਰ੍ਹਾਂ ਨਾਲ ਤੁਹਾਨੂੰ ਦੱਸਿਆ ਕਿ ਅੱਜ ਚਾਹੇ ਉਸ ਧਮਾਕੇ ਨੂੰ 2 ਦਿਨ ਹੋ ਚੁੱਕੇ ਨੇ, ਲੇਕਿਨ ਗੁਰੂ ਨਗਰੀ 'ਚ ਲਗਾਤਾਰ ਰੈੱਡ Alert ਦੇ ਜੋ ਹੋਣ ਦੇ ਬਾਵਜੂਦ ਜਿਹੜਾ ਹੈ ਇੱਥੇ ਜਿਹੜੀ ਚੈਕਿੰਗ ਹੈ ਲਗਾਤਾਰ ਕੀਤੀ ਗਈ ਹੈ। ਲਗਾਤਾਰ ਹਰ ਕਿਸੇ ਦੀ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸ਼ਰਾਰਤੀ ਅਨਸਰ ਲੱਗਦਾ, ਪੁਲਿਸ ਨੂੰ ਸ਼ੱਕ ਪੈਂਦਾ ਕਿ ਇਹ ਇਸ ਦੇ ਜਿਹੜੇ ਕੋਈ ਦੂਜੇ ਤਰੀਕੇ ਦੇ ਕੋਈ ਲਿੰਕ ਹੋ ਸਕਦੇ ਨੇ, ਕੋਈ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਾਲ ਲਿੰਕ ਹੋ ਸਕਦੇ ਨੇ, ਤਾਂ ਉਸਦੀ ਪੂਰੀ ਪੜਤਾਲ ਕਰਕੇ ਜਿਹੜਾ ਉਸਦੀ ਫੇਰ ਉਸ ਨੂੰ ਜਾਣ ਦਿੱਤਾ ਜਾਂਦਾ। ਜੇਕਰ ਉਸਦੇ ਲਿੰਕ ਹੁੰਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ, ਜੇਕਰ ਨਹੀਂ ਲਿੰਕ ਪਾਏ ਜਾਂਦੇ ਜਾਂ ਫਿਰ ਨਹੀਂ ਉਹੋ ਜਿਹੇ ਹਾਲਾਤ ਦੇਖੇ ਤਾਂ ਉਸ ਨੂੰ ਜਿਹੜਾ ਖਾਸ ਤੌਰ ਦੇ ਉੱਤੇ ਉਸ ਨੂੰ ਭੇਜਿਆ ਜਾਂਦਾ, ਲੇਕਿਨ ਜੇਕਰ ਇਸ ਦੇ ਲਿੰਕ ਪਾਏ ਜਾਂਦੇ ਨੇ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰ ਹੈ ਉਹ ਸਾਂਝੀ ਕਰਦੇ ਰਵਾਂਗੇ ਗੁਰੂ ਨਗਰੀ ਨਾਲ ਸੰਬੰਧਿਤ। ਤਾਂ ਚੈਕਿੰਗ ਦਰਮਿਆਨ ਜੋ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਜਿਹੜੀ ਚੈਕਿੰਗ, ਦੱਸ ਦਈਏ ਕਿ ਚੈਕਿੰਗ ਜੋ ਹੈ ਵਧਾਈ ਗਈ ਹੈ, ਰੈੱਡ Alert ਜੋ ਹੋਇਆ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ 'ਚ ਰੈੱਡ Alert ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਜੋ ਨੇ ਉਹ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੀ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਦਿੱਲੀ ਦੇ ਵਿੱਚ ਬੰਬ ਧਮਾਕੇ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ Alert ਕਰ ਦਿੱਤਾ ਗਿਆ। ਦੱਸ ਦਈਏ ਕਿ ਧਮਾਕੇ ਨੂੰ ਚਾਹੇ 2-3 ਦਿਨ ਹੋ ਗਏ ਨੇ, ਲੇਕਿਨ ਹਾਲੇ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਗੁਰੂ ਨਗਰੀ ਦੇ ਜੋ ਗੋਲਡਨ ਗੇਟ ਵਿਖੇ ਮੌਜੂਦ ਹੈਗੇ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਨਾਕਾਬੰਦੀ ਹੈ, ਚਾਹੇ ਰਾਤ ਦੀ ਗੱਲ ਕਰੀਏ ਚਾਹੇ ਦਿਨ ਦੀ ਗੱਲ ਕਰੀਏ, ਤਾਂ 24 ਘੰਟੇ ਦੀ ਨਾਕਾਬੰਦੀ ਇੱਥੇ ਕਰ ਦਿੱਤੀ ਗਈ ਆ। ਤਾਂ ਜਿਸ ਤਰ੍ਹਾਂ ਦੇ ਨਾਲ ਦਿੱਲੀ ਵਿਖੇ ਜੋ ਹਾਦਸਾ ਹੋਇਆ, ਬਲਾਸਟ ਹੋਇਆ, ਤਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਲਗਾਤਾਰ ਰੈੱਡ Alert ਜਾਰੀ ਆ। ਅਗਰ ਕੋਈ ਵੀ ਸ਼ੱਕੀ ਅਨਸਰ ਦਿਖਾਈ ਦਿੰਦਾ ਹੈ, ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਂਦੀ ਆ। ਆਲਾ ਅਧਿਕਾਰੀਆਂ ਵੱਲੋਂ ਲਗਾਤਾਰ ਇਸ ਨਾਕੇ ਦੇ ਉੱਤੇ ਜੋ ਡੇਲੀ ਚੈਕਿੰਗ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ ਕਿ ਮੁਲਾਜ਼ਮ ਜਿਹੜੇ ਨੇ 24 ਘੰਟੇ ਤੈਨਾਤ ਹੈਗੇ ਆ ਕਿ ਨਹੀਂ ਹੈਗੇ, ਕਿਉਂਕਿ ਪਹਿਲਾਂ ਜ਼ਰੂਰ ਇਹ ਵੀ ਦੇਖਣ ਨੂੰ ਮਿਲਿਆ ਕਿ ਇਸੇ ਜਗ੍ਹਾ ਦੇ ਉੱਤੇ ਜਿਹੜੇ ਮੁਲਾਜ਼ਮ ਸੀਗੇ ਉਹ ਨਹੀਂ ਸੀ ਤੈਨਾਤ ਰਹਿੰਦੇ। ਡਿਊਟੀ ਲੱਗਦੀ ਸੀਗੀ ਲੇਕਿਨ ਇਸ ਜਗ੍ਹਾ ਤੇ ਮੌਜੂਦ ਨਹੀਂ ਸੀ ਹੁੰਦੇ ਮੁਲਾਜ਼ਮ। ਤਾਂ ਹੁਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਗਰ ਕੋਈ ਮੂੰਹ ਬੰਨ੍ਹ ਕੇ ਵੀ ਮੋਟਰਸਾਈਕਲ, ਟੂ ਵੀਲਰ ਜਾਂ ਫਿਰ ਗੱਡੀ ਦੇ ਉੱਤੇ ਆਉਂਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਚਾਹੇ ਗੱਲ ਹੋਵੇ ਚਲਾਨ ਦੀ, ਚਾਹੇ ਗੱਲ ਹੋਵੇ ਪਰਚੇ ਦੀ। ਤਾਂ ਜੇਕਰ ਕੋਈ ਸ਼ਰਾਰਤੀ ਅਨਸਰ ਲੱਭਦਾ ਜਾਂ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਲੱਭਦਾ ਤਾਂ ਉਸ ਦੇ ਉੱਤੇ ਜਿਹੜੀ ਹੈ ਜੋ ਕਾਨੂੰਨੀ ਕਾਰਵਾਈ ਲਗਾਤਾਰ ਕੀਤੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੂੰ ਵੀ ਜਿਹੜਾ ਲਗਾਤਾਰ ਇੱਥੇ ਰੋਕਿਆ ਜਾ ਰਿਹਾ। ਤਾਂ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਇੱਥੇ ਚੈੱਕ ਕੀਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਗੱਡੀਆਂ ਨੂੰ, ਟੂ ਵੀਲਰਸ ਨੂੰ, ਫੋਰ ਵੀਲਰਸ ਨੂੰ, ਹਰ ਕਿਸੇ ਨੂੰ ਇੱਥੇ ਰੋਕ ਕੇ ਜਿਹੜਾ ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿੱਥੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਪੈਂਦਾ ਤਾਂ ਉਸ ਨੂੰ ਖਿਲਾਰ ਕੇ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਬਹੁਤ ਜ਼ਰੂਰੀ ਵੀ ਆ ਕਿਉਂਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਗੁਰੂ ਘਰਾਂ ਦੇ ਵਿੱਚ ਜੋ ਆ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਇਸੇ ਗੁਰੂ ਨਗਰੀ ਤੋਂ ਹੁੰਦੇ ਹੋਏ ਜੋ ਲੋਕ ਨੇ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੇ ਨੇ, ਕਿਉਂਕਿ ਬਾਰਡਰ ਬੈਲਟ ਦੇ ਬਿਲਕੁਲ ਨਾਲ ਪਹਿਲਾ ਸ਼ਹਿਰ ਕਹਿ ਸਕਦੇ ਹਾਂ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਤਾਂ ਇਸੇ ਕਰਕੇ ਜੋ ਇਸ ਇਲਾਕੇ ਦੀ ਖਾਸ ਤੌਰ ਦੇ ਉੱਤੇ ਜਿਹੜੀ ਹੈ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਤਾਂ ਉੱਥੇ ਹੀ ਦੇਖ ਸਕਦੇ ਅਧਿਕਾਰੀ ਲਗਾਤਾਰ ਚੈਕਿੰਗ ਕਰਦੇ ਦਿਖਾਈ ਦੇ ਰਹੇ ਆ ਤੇ ਅਧਿਕਾਰੀਆਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਕਿੰਨੇ ਵਜੇ ਦੀ ਚੈਕਿੰਗ ਜਿਹੜੀ ਹੈ ਸ਼ੁਰੂ ਹੈ ਜੀ ਇਸ ਜਗ੍ਹਾ ਦੇ ਉੱਤੇ?
ਸਿਰਫ ਜੀ 8 ਵਜੇ ਦੀ ਚੈਕਿੰਗ ਹੈ ਜੀ, ਸ਼ੁਰੂ ਹੈ ਜੀ।
ਤਾਂ ਖਾਸ ਤੌਰ ਤੇ ਦਿੱਲੀ ਧਮਾਕੇ ਤੋਂ ਬਾਅਦ ਜਿਹੜਾ ਇੱਥੇ ਨਾਕਾਬੰਦੀ ਵਧਾਈ ਗਈ ਹੈ।
ਹਾਂਜੀ, ਬਿਲਕੁਲ ਜੀ। ਅੰਮ੍ਰਿਤਸਰ ਦੀ ਜੋ ਮੇਨ ਐਂਟਰੀ ਆ, ਉਹ ਮੇਨ ਐਂਟਰੀ ਆ ਜੀ, ਇੱਥੇ ਚੈਕਿੰਗ ਕਰਨੀ ਬੜੀ ਜ਼ਰੂਰੀ ਹੈ ਜੀ।
ਕਿਉਂਕਿ ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਜੀ ਕੋਈ ਵੀ ਗਲਤ ਆਨਸਰ ਹੈ ਉਹ ਤੇ ਬਣਦੀ ਕਾਰਵਾਈ ਤੇ ਕੀਤੀ ਜਾਏਗੀ ਨਾ। ਜਿਹੜਾ ਕੋਈ ਗਲਤ ਆਨਸਰ ਹੈ ਐਂਟਰ ਕਰੇਗਾ, ਅਸੀਂ ਪਹਿਲਾਂ ਹੀ ਚੈਕਿੰਗ ਕਰ ਰਹੇ ਹਾਂ ਤੇ ਚੈਕਿੰਗ ਦੌਰਾਨ ਜੋ ਵੀ ਗਲਤ ਆਨਸਰ ਆ, ਆਪਾਂ ਤੇ ਸਖਤ ਸਖਤ ਕਾਰਵਾਈ ਕਰਾਂਗੇ।
ਖਾਸ ਹਦਾਇਤਾਂ ਵੱਡੇ ਅਫਸਰਾਂ ਵੱਲੋਂ ਕਿਹੜੀਆਂ ਦਿੱਤੀਆਂ ਗਈਆਂ ਨੇ ਇਸ ਚੈਕਿੰਗ ਦੇ ਉੱਤੇ? ਕਿਉਂਕਿ ਗੋਲਡਨ ਗੇਟ ਇੱਕ ਐਂਟਰੀ ਪੁਆਇੰਟ ਹੈ, ਦੇਸ਼ ਵਿਦੇਸ਼ 'ਚ ਫੇਮਸ ਹੈ ਗੋਲਡਨ ਗੇਟ, ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਹਾਂ।
ਹਾਂਜੀ, ਬਿਲਕੁਲ ਠੀਕ ਹੈ ਜੀ। ਉਹਨਾਂ ਦੀ ਹਦਾਇਤ ਹੈ, ਅਫਸਰ ਸਾਹਿਬਾਨ ਦੀ ਹਦਾਇਤ ਹੈ ਵੀ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਚੈਕਿੰਗ ਕੀਤੀ ਜਾਵੇ ਇਹਨਾਂ ਦੀ, ਕਿ ਆਪਣੇ ਸ਼ਹਿਰ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਖਾਸ ਹਦਾਇਤਾਂ ਜੋ ਨੇ ਆਲਾ ਅਧਿਕਾਰੀਆਂ ਵੱਲੋਂ ਵੀ ਦਿੱਤੀਆਂ ਗਈਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅੱਜ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਘਟਨਾਕ੍ਰਮ ਹੁੰਦਾ, ਬਲਾਸਟ ਹੁੰਦਾ, ਧਮਾਕਾ ਹੁੰਦਾ, ਤਾਂ ਪੂਰੇ ਦੇਸ਼ ਭਰ ਦੇ ਵਿੱਚ ਉਸ ਧਮਾਕੇ ਦੀ ਗੂੰਜ ਜਿਹੜੀ ਆ ਜਾਂਦੀ ਹੈ, ਕਿਉਂਕਿ ਜੋ ਨਜਾਇਜ਼ ਤੌਰ ਦੇ ਉੱਤੇ ਲੋਕ ਜਿਹੜੇ ਆ ਉਸ ਦੇ ਵਿੱਚ ਧਮਾਕੇ ਦੇ ਵਿੱਚ ਘਾਇਲ ਵੀ ਹੋਏ ਨੇ, ਕਈਆਂ ਦੀ ਮੌਤ ਵੀ ਹੋਈ ਹੈ। ਤਾਂ ਉਸ ਤੋਂ ਬਾਅਦ ਕਾਫੀ ਦੁਖਦਾਇਕ ਖਬਰ ਹੈ। ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੈੱਡ Alert ਕਰ ਦਿੱਤਾ ਜਾਂਦਾ ਹੈ। ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਤਰ੍ਹਾਂ ਨਾਲ ਤੁਹਾਨੂੰ ਦੱਸਿਆ ਕਿ ਅੱਜ ਚਾਹੇ ਉਸ ਧਮਾਕੇ ਨੂੰ 2 ਦਿਨ ਹੋ ਚੁੱਕੇ ਨੇ, ਲੇਕਿਨ ਗੁਰੂ ਨਗਰੀ 'ਚ ਲਗਾਤਾਰ ਰੈੱਡ Alert ਦੇ ਜੋ ਹੋਣ ਦੇ ਬਾਵਜੂਦ ਜਿਹੜਾ ਹੈ ਇੱਥੇ ਜਿਹੜੀ ਚੈਕਿੰਗ ਹੈ ਲਗਾਤਾਰ ਕੀਤੀ ਗਈ ਹੈ। ਲਗਾਤਾਰ ਹਰ ਕਿਸੇ ਦੀ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸ਼ਰਾਰਤੀ ਅਨਸਰ ਲੱਗਦਾ, ਪੁਲਿਸ ਨੂੰ ਸ਼ੱਕ ਪੈਂਦਾ ਕਿ ਇਹ ਇਸ ਦੇ ਜਿਹੜੇ ਕੋਈ ਦੂਜੇ ਤਰੀਕੇ ਦੇ ਕੋਈ ਲਿੰਕ ਹੋ ਸਕਦੇ ਨੇ, ਕੋਈ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਾਲ ਲਿੰਕ ਹੋ ਸਕਦੇ ਨੇ, ਤਾਂ ਉਸਦੀ ਪੂਰੀ ਪੜਤਾਲ ਕਰਕੇ ਜਿਹੜਾ ਉਸਦੀ ਫੇਰ ਉਸ ਨੂੰ ਜਾਣ ਦਿੱਤਾ ਜਾਂਦਾ। ਜੇਕਰ ਉਸਦੇ ਲਿੰਕ ਹੁੰਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਜੇਕਰ ਨਹੀਂ ਲਿੰਕ ਪਾਏ ਜਾਂਦੇ ਜਾਂ ਫਿਰ ਨਹੀਂ ਉਹੋ ਜਿਹੇ ਹਾਲਾਤ ਦੇਖੇ ਤਾਂ ਉਸ ਨੂੰ ਜਿਹੜਾ ਖਾਸ ਤੌਰ ਦੇ ਉੱਤੇ ਉਸ ਨੂੰ ਭੇਜਿਆ ਜਾਂਦਾ, ਲੇਕਿਨ ਜੇਕਰ ਇਸ ਦੇ ਲਿੰਕ ਪਾਏ ਜਾਂਦੇ ਨੇ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰ ਹੈ ਉਹ ਸਾਂਝੀ ਕਰਦੇ ਰਵਾਂਗੇ ਗੁਰੂ ਨਗਰੀ ਨਾਲ ਸੰਬੰਧਿਤ। ਤਾਂ ਚੈਕਿੰਗ ਦਰਮਿਆਨ ਜੋ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਜਿਹੜੀ ਚੈਕਿੰਗ, ਦੱਸ ਦਈਏ ਕਿ ਚੈਕਿੰਗ ਜੋ ਹੈ ਵਧਾਈ ਗਈ ਹੈ, ਰੈੱਡ Alert ਜੋ ਹੋਇਆ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ 'ਚ ਰੈੱਡ Alert ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਜੋ ਨੇ ਉਹ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੀ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਦਿੱਲੀ ਦੇ ਵਿੱਚ ਬੰਬ ਧਮਾਕੇ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ Alert ਕਰ ਦਿੱਤਾ ਗਿਆ। ਦੱਸ ਦਈਏ ਕਿ ਧਮਾਕੇ ਨੂੰ ਚਾਹੇ 2-3 ਦਿਨ ਹੋ ਗਏ ਨੇ, ਲੇਕਿਨ ਹਾਲੇ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਗੁਰੂ ਨਗਰੀ ਦੇ ਜੋ ਗੋਲਡਨ ਗੇਟ ਵਿਖੇ ਮੌਜੂਦ ਹੈਗੇ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਨਾਕਾਬੰਦੀ ਹੈ, ਚਾਹੇ ਰਾਤ ਦੀ ਗੱਲ ਕਰੀਏ ਚਾਹੇ ਦਿਨ ਦੀ ਗੱਲ ਕਰੀਏ, ਤਾਂ 24 ਘੰਟੇ ਦੀ ਨਾਕਾਬੰਦੀ ਇੱਥੇ ਕਰ ਦਿੱਤੀ ਗਈ ਆ। ਤਾਂ ਜਿਸ ਤਰ੍ਹਾਂ ਦੇ ਨਾਲ ਦਿੱਲੀ ਵਿਖੇ ਜੋ ਹਾਦਸਾ ਹੋਇਆ, ਬਲਾਸਟ ਹੋਇਆ, ਤਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਲਗਾਤਾਰ ਰੈੱਡ Alert ਜਾਰੀ ਆ। ਅਗਰ ਕੋਈ ਵੀ ਸ਼ੱਕੀ ਅਨਸਰ ਦਿਖਾਈ ਦਿੰਦਾ ਹੈ, ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਂਦੀ ਆ। ਆਲਾ ਅਧਿਕਾਰੀਆਂ ਵੱਲੋਂ ਲਗਾਤਾਰ ਇਸ ਨਾਕੇ ਦੇ ਉੱਤੇ ਜੋ ਡੇਲੀ ਚੈਕਿੰਗ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ ਕਿ ਮੁਲਾਜ਼ਮ ਜਿਹੜੇ ਨੇ 24 ਘੰਟੇ ਤੈਨਾਤ ਹੈਗੇ ਆ ਕਿ ਨਹੀਂ ਹੈਗੇ, ਕਿਉਂਕਿ ਪਹਿਲਾਂ ਜ਼ਰੂਰ ਇਹ ਵੀ ਦੇਖਣ ਨੂੰ ਮਿਲਿਆ ਕਿ ਇਸੇ ਜਗ੍ਹਾ ਦੇ ਉੱਤੇ ਜਿਹੜੇ ਮੁਲਾਜ਼ਮ ਸੀਗੇ ਉਹ ਨਹੀਂ ਸੀ ਤੈਨਾਤ ਰਹਿੰਦੇ। ਡਿਊਟੀ ਲੱਗਦੀ ਸੀਗੀ ਲੇਕਿਨ ਇਸ ਜਗ੍ਹਾ ਤੇ ਮੌਜੂਦ ਨਹੀਂ ਸੀ ਹੁੰਦੇ ਮੁਲਾਜ਼ਮ। ਤਾਂ ਹੁਣ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਗਰ ਕੋਈ ਮੂੰਹ ਬੰਨ੍ਹ ਕੇ ਵੀ ਮੋਟਰਸਾਈਕਲ, ਟੂ ਵੀਲਰ ਜਾਂ ਫਿਰ ਗੱਡੀ ਦੇ ਉੱਤੇ ਆਉਂਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਚਾਹੇ ਗੱਲ ਹੋਵੇ ਚਲਾਨ ਦੀ, ਚਾਹੇ ਗੱਲ ਹੋਵੇ ਪਰਚੇ ਦੀ, ਤਾਂ ਜੇਕਰ ਕੋਈ ਸ਼ਰਾਰਤੀ ਅਨਸਰ ਲੱਭਦਾ ਜਾਂ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਲੱਭਦਾ ਤਾਂ ਉਸ ਉੱਤੇ ਜਿਹੜੀ ਹੈ ਜੋ ਕਾਨੂੰਨੀ ਕਾਰਵਾਈ ਲਗਾਤਾਰ ਕੀਤੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੂੰ ਵੀ ਜਿਹੜਾ ਲਗਾਤਾਰ ਇੱਥੇ ਰੋਕਿਆ ਜਾ ਰਿਹਾ। ਤਾਂ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਇੱਥੇ ਚੈੱਕ ਕੀਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਗੱਡੀਆਂ ਨੂੰ, ਟੂ ਵੀਲਰਸ ਨੂੰ, ਫੋਰ ਵੀਲਰਸ ਨੂੰ, ਹਰ ਕਿਸੇ ਨੂੰ ਇੱਥੇ ਰੋਕ ਕੇ ਜਿਹੜਾ ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿੱਥੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਪੈਂਦਾ ਤਾਂ ਉਸ ਨੂੰ ਖਿਲਾਰ ਕੇ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾ ਰਹੀ ਆ। ਤਾਂ ਬਹੁਤ ਜ਼ਰੂਰੀ ਵੀ ਆ ਕਿਉਂਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀਆਂ ਨੇ, ਗੁਰੂ ਘਰਾਂ ਦੇ ਵਿੱਚ ਜੋ ਆ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਇਸੇ ਗੁਰੂ ਨਗਰੀ ਤੋਂ ਹੁੰਦੇ ਹੋਏ ਜੋ ਲੋਕ ਨੇ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੇ ਨੇ, ਕਿਉਂਕਿ ਬਾਰਡਰ ਬੈਲਟ ਦੇ ਬਿਲਕੁਲ ਨਾਲ ਪਹਿਲਾ ਸ਼ਹਿਰ ਕਹਿ ਸਕਦੇ ਆ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਤਾਂ ਇਸੇ ਕਰਕੇ ਜੋ ਇਸ ਇਲਾਕੇ ਦੀ ਖਾਸ ਤੌਰ ਦੇ ਉੱਤੇ ਜਿਹੜੀ ਹੈ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਤਾਂ ਉੱਥੇ ਹੀ ਦੇਖ ਸਕਦੇ ਹੋ ਅਧਿਕਾਰੀ ਲਗਾਤਾਰ ਚੈਕਿੰਗ ਕਰਦੇ ਦਿਖਾਈ ਦੇ ਰਹੇ ਆ ਤੇ ਅਧਿਕਾਰੀਆਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਕਿੰਨੇ ਵਜੇ ਦੀ ਚੈਕਿੰਗ ਜਿਹੜੀ ਹੈ ਸ਼ੁਰੂ ਹੈ ਜੀ ਇਸ ਜਗ੍ਹਾ ਦੇ ਉੱਤੇ?
ਸਰ ਜੀ, 8 ਵਜੇ ਦੀ ਚੈਕਿੰਗ ਹੈ ਜੀ, ਸ਼ੁਰੂ ਹੈ ਜੀ।
ਤਾਂ ਖਾਸ ਤੌਰ ਤੇ ਦਿੱਲੀ ਧਮਾਕੇ ਤੋਂ ਬਾਅਦ ਜਿਹੜਾ ਇੱਥੇ ਨਾਕਾਬੰਦੀ ਵਧਾਈ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਅੰਮ੍ਰਿਤਸਰ ਦੀ ਜੋ ਮੇਨ ਐਂਟਰੀ ਆ, ਉਹ ਮੇਨ ਐਂਟਰੀ ਆ ਜੀ, ਇੱਥੇ ਚੈਕਿੰਗ ਕਰਨੀ ਬੜੀ ਜ਼ਰੂਰੀ ਹੈ ਜੀ।
ਕਿਉਂਕਿ ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ ਤਾਂ ਉਸ ਦੇ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਜੀ ਕੋਈ ਵੀ ਗਲਤ ਆਨਸਰ ਹੈ, ਉਹ ਤੇ ਬਣਦੀ ਕਾਰਵਾਈ ਤੇ ਕੀਤੀ ਜਾਏਗੀ ਨਾ। ਜਿਹੜਾ ਕੋਈ ਗਲਤ ਆਨਸਰ ਹੈ ਐਂਟਰ ਕਰੇਗਾ, ਅਸੀਂ ਪਹਿਲਾਂ ਹੀ ਚੈਕਿੰਗ ਕਰ ਰਹੇ ਹਾਂ ਤੇ ਚੈਕਿੰਗ ਦੌਰਾਨ ਜੋ ਵੀ ਗਲਤ ਆਨਸਰ ਆ, ਆਪਾਂ ਤੇ ਸਖਤ ਸਖਤ ਕਾਰਵਾਈ ਕਰਾਂਗੇ।
ਖਾਸ ਹਦਾਇਤਾਂ ਵੱਡੇ ਅਫਸਰਾਂ ਵੱਲੋਂ ਕਿਹੜੀਆਂ ਦਿੱਤੀਆਂ ਗਈਆਂ ਨੇ ਇਸ ਚੈਕਿੰਗ ਦੇ ਉੱਤੇ? ਕਿਉਂਕਿ ਗੋਲਡਨ ਗੇਟ ਇੱਕ ਐਂਟਰੀ ਪੁਆਇੰਟ ਹੈ, ਦੇਸ਼ ਵਿਦੇਸ਼ 'ਚ ਫੇਮਸ ਹੈ ਗੋਲਡਨ ਗੇਟ, ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਹਾਂ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਉਹਨਾਂ ਦੀ ਹਦਾਇਤ ਹੈ, ਅਫਸਰ ਸਾਹਿਬਾਨ ਦੀ ਹਦਾਇਤ ਹੈ ਵੀ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਚੈਕਿੰਗ ਕੀਤੀ ਜਾਵੇ ਇਹਨਾਂ ਦੀ, ਕਿ ਆਪਣੇ ਸ਼ਹਿਰ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਖਾਸ ਹਦਾਇਤਾਂ ਜੋ ਨੇ ਆਲਾ ਅਧਿਕਾਰੀਆਂ ਵੱਲੋਂ ਵੀ ਦਿੱਤੀਆਂ ਗਈਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅੱਜ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਘਟਨਾਕ੍ਰਮ ਹੁੰਦਾ, ਬਲਾਸਟ ਹੁੰਦਾ, ਧਮਾਕਾ ਹੁੰਦਾ, ਤਾਂ ਪੂਰੇ ਦੇਸ਼ ਭਰ ਦੇ ਵਿੱਚ ਉਸ ਧਮਾਕੇ ਦੀ ਗੂੰਜ ਜਿਹੜੀ ਆ ਜਾਂਦੀ ਹੈ, ਕਿਉਂਕਿ ਜੋ ਨਜਾਇਜ਼ ਤੌਰ ਦੇ ਉੱਤੇ ਲੋਕ ਜਿਹੜੇ ਆ ਉਸ ਦੇ ਵਿੱਚ ਧਮਾਕੇ ਦੇ ਵਿੱਚ ਘਾਇਲ ਵੀ ਹੋਏ ਨੇ, ਕਈਆਂ ਦੀ ਮੌਤ ਵੀ ਹੋਈ ਹੈ। ਤਾਂ ਉਸ ਤੋਂ ਬਾਅਦ ਕਾਫੀ ਦੁਖਦਾਇਕ ਖਬਰ ਹੈ। ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੈੱਡ Alert ਕਰ ਦਿੱਤਾ ਜਾਂਦਾ ਹੈ। ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਭਦਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਤਰ੍ਹਾਂ ਨਾਲ ਤੁਹਾਨੂੰ ਦੱਸਿਆ ਕਿ ਅੱਜ ਚਾਹੇ ਉਸ ਧਮਾਕੇ ਨੂੰ 2 ਦਿਨ ਹੋ ਚੁੱਕੇ ਨੇ, ਲੇਕਿਨ ਗੁਰੂ ਨਗਰੀ 'ਚ ਲਗਾਤਾਰ ਰੈੱਡ Alert ਦੇ ਜੋ ਹੋਣ ਦੇ ਬਾਵਜੂਦ ਜਿਹੜਾ ਹੈ ਇੱਥੇ ਜਿਹੜੀ ਚੈਕਿੰਗ ਹੈ ਲਗਾਤਾਰ ਕੀਤੀ ਗਈ ਹੈ। ਲਗਾਤਾਰ ਹਰ ਕਿਸੇ ਦੀ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸ਼ਰਾਰਤੀ ਅਨਸਰ ਲੱਗਦਾ, ਪੁਲਿਸ ਨੂੰ ਸ਼ੱਕ ਪੈਂਦਾ ਕਿ ਇਹ ਇਸ ਦੇ ਜਿਹੜੇ ਕੋਈ ਦੂਜੇ ਤਰੀਕੇ ਦੇ ਕੋਈ ਲਿੰਕ ਹੋ ਸਕਦੇ ਨੇ, ਕੋਈ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਦੇ ਨਾਲ ਲਿੰਕ ਹੋ ਸਕਦੇ ਨੇ, ਤਾਂ ਉਸਦੀ ਪੂਰੀ ਪੜਤਾਲ ਕਰਕੇ ਜਿਹੜਾ ਉਸ ਦੀ ਫੇਰ ਉਸ ਨੂੰ ਜਾਣ ਦਿੱਤਾ ਜਾਂਦਾ। ਜੇਕਰ ਉਸਦੇ ਲਿੰਕ ਹੁੰਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਜੇਕਰ ਨਹੀਂ ਲਿੰਕ ਪਾਏ ਜਾਂਦੇ ਜਾਂ ਫਿਰ ਨਹੀਂ ਉਹੋ ਜਿਹੇ ਹਾਲਾਤ ਦੇਖੇ ਤਾਂ ਉਸ ਨੂੰ ਜਿਹੜਾ ਖਾਸ ਤੌਰ ਦੇ ਉੱਤੇ ਉਸ ਨੂੰ ਭੇਜਿਆ ਜਾਂਦਾ, ਲੇਕਿਨ ਜੇਕਰ ਇਸ ਦੇ ਲਿੰਕ ਪਾਏ ਜਾਂਦੇ ਨੇ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਜੋ ਤਸਵੀਰ ਹੈ ਉਹ ਸਾਂਝੀ ਕਰਦੇ ਰਵਾਂਗੇ ਗੁਰੂ ਨਗਰੀ ਨਾਲ ਸੰਬੰਧਿਤ। ਤਾਂ ਚੈਕਿੰਗ ਦਰਮਿਆਨ ਜੋ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਜਿਹੜੀ ਚੈਕਿੰਗ, ਦੱਸ ਦਈਏ ਕਿ ਚੈਕਿੰਗ ਜੋ ਹੈ ਵਧਾਈ ਗਈ ਹੈ, ਰੈੱਡ Alert ਜੋ ਹੋਇਆ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ 'ਚ ਰੈੱਡ Alert ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਜੋ ਨੇ ਉਹ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੀ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।